ਸਤਿ ਸ਼੍ਰੀ ਅਕਾਲ, Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ ਝੰਡ। ਪੰਜਾਬੀ ਬਹੁਤ ਜਲਦੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਕਿ ਕਮਿਊਨਿਟੀ ਦਾ ਨਾਮ ਜਿਹੜਾ ਨੀਵਾਂ ਹੋ ਰਿਹਾ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਗੱਡੀਆਂ ਦੇ ਮੁਤਲਕ, ਕਿਉਂਕਿ ਗੱਡੀਆਂ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਪੰਜ ਪੰਜਾਬੀਆਂ ਦੇ ਉੱਪਰ ਸ਼ੱਕ ਦੀ ਨਿਗਾਹ ਗਈ ਹੈ ਔਰ ਪੁਲਿਸ ਕਿਸੇ ਵੇਲੇ ਵੀ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ। ਜ਼ਿਆਦਾ ਜਾਣਕਾਰੀ ਲੈਣੇ ਆਪਾਂ ਸੁਖਦੇਵ ਸਿੰਘ ਚੁਗਾਵਾਂ ਜੀ ਕੋਲੋਂ।
ਬਿਲਕੁਲ ਚੰਦ ਸਾਹਿਬ, ਇਹ ਖਬਰ ਜਿਹੜੀ ਹੈ ਕੈਨੇਡਾ ਤੋਂ ਆ ਰਹੀ ਹੈ, ਸਾਡੇ ਗੁਆਂਢੀ ਮੁਲਕ ਤੋਂ, ਤੇ ਖਬਰ ਬੜੀ ਵੱਡੀ ਹੈ। ਇਹ ਖਬਰ ਜਿਹੜੀ ਹੈ ਬਹੁਤ ਵੱਡਾ ਧਿਆਨ ਮੰਗਦੀ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ ਇਹ ਜਾ ਕਿੱਧਰ ਨੂੰ ਰਹੀ ਹੈ। ਬਰੈਂਪਟਨ ਦੇ ਵਿੱਚ ਕਾਰ ਲੁੱਟਣ ਦਾ ਡਰਾਮਾ ਕਰਨ ਕਰਕੇ ਪੰਜ ਪੰਜਾਬੀਆਂ ਦੇ ਉੱਤੇ ਦੋਸ਼ ਲੱਗੇ ਆ। ਦੇਖੋ ਦੋਸ਼ ਵੀ ਕਿੱਦਾਂ ਦੇ ਲੱਗੇ ਆ, ਇਹ ਨਹੀਂ ਕਿ ਉਹ ਕੋਈ ਕਿਤੋਂ ਕਿਤੇ ਸਟੋਰ ਤੇ ਗਏ ਸੀ ਚੋਰੀ ਕੀਤੀ ਆ, ਉਹ ਤੇ ਆਮ ਘਟਨਾਵਾਂ ਹੋ ਗਈਆਂ। ਆ ਹੁਣ ਨਵੀਆਂ ਚੀਜ਼ਾਂ ਆ ਕਿ ਉਹ ਗੱਡੀਆਂ ਲੁੱਟਦੇ ਆ, ਕਾਰਾਂ ਲੁੱਟਦੇ ਆ, ਰਾਹ 'ਚ ਖਿਲਾਰ ਕੇ ਡਰਾਮਾ ਕਰਦੇ ਆ, ਕੋਈ ਨਾ ਕੋਈ ਇਦਾਂ ਦਾ ਸੀਨ ਕ੍ਰੀਏਟ ਕਰਦੇ ਆ, ਕੋਈ ਬੰਦਾ ਗੱਡੀ ਖਿਲਾਰ ਲੈਂਦਾ ਆ ਤੇ ਬਾਅਦ ਵਿੱਚ ਉਸ ਨੂੰ ਇਹ ਨਿਸ਼ਾਨਾ ਬਣਾਉਂਦੇ ਆ। ਪੁਲਿਸ ਦਾ ਕਹਿਣਾ ਆ ਕਿ ਇਹ ਬੰਦੂਕ ਦੀ ਨੋਕ ਤੇ ਕਾਰ ਚੈਕਿੰਗ ਦਾ ਝੂਠਾ ਸਬੂਤ ਪੇਸ਼ ਕਰਨ ਦੇ ਦੋਸ਼ ਵਿੱਚ ਬਰੈਂਪਟਨ ਦੇ ਕੈਲੇਡਨ ਦੇ ਪੰਜ ਸ਼ੱਕੀਆਂ ਵਿਰੁੱਧ ਦੋਸ਼ ਤੈਅ ਕੀਤੇ ਹਨ। ਇਹ ਅਕਾਲ ਨੌ ਸਤੰਬਰ ਨੂੰ ਆਈ, ਜਦੋਂ ਓਪੀਪੀ ਨੇ ਕਿਹਾ ਕਿ ਕੈਲੇਡਨ ਦੇ ਅਧਿਕਾਰੀਆਂ ਨੇ ਕੈਲੇਡਨ ਦੇ ਓਲਡ ਸਕੂਲ ਰੋਡ ਅਤੇ ਹੈਰੀਟੇਜ ਰੋਡ ਦੇ ਖੇਤਰ ਵਿੱਚ ਇੱਕ ਕਾਰ ਜੈਕਿੰਗ ਦੀ ਰਿਪੋਰਟ ਦਾ ਜਵਾਬ ਦਿੱਤਾ। ਪੁਲਿਸ ਨੇ ਦੱਸਿਆ ਕਿ ਚਾਰ ਸ਼ੱਕੀਆਂ ਨੇ ਇੱਕ ਪੀੜਤ ਦੀ ਗੱਡੀ ਚੋਰੀ ਕੀਤੀ, ਦੋ ਕਥਿਤ ਕਾਰ ਚੋਰ ਹੈਂਡਗਨਾਂ ਨਾਲ ਲੈਸ ਸਨ, ਪਰ ਇੱਕ ਜਾਂਚ ਤੋਂ ਪਤਾ ਲੱਗਾ ਕਿ ਕਾਰ ਜੈਕਿੰਗ ਅਤੇ ਇਸ ਧੋਖਾਧੜੀ ਦੇ ਵਿੱਚ ਅਤੇ ਸ਼ਿਕਾਇਤਕਰਤਾ ਅਤੇ ਸ਼ੱਕੀ ਇਕੱਠੇ ਕੰਮ ਕਰ ਰਹੇ ਸਨ।
ਹੂੰ
ਸੋ ਇਹ ਡਰਾਮਾ ਰਚਦੇ ਸੀਗੇ ਸਾਰਾ ਕੁਝ। ਸੋ ਬਰੈਂਪਟਨ ਦੇ ਤਿੰਨ ਸ਼ੱਕੀਆਂ ਅਤੇ ਕੈਲੇਡਰ ਦੇ ਦੋ ਸ਼ੱਕੀਆਂ ਦੇ ਉੱਤੇ ਦੋਸ਼ ਲਗਾਏ ਗਏ ਹਨ। ਪੁਲਿਸ ਦਾ ਕਹਿਣਾ ਕਿ ਕੈਲੇਡਨ ਦੇ ਇੱਕੀ ਸਾਲਾ ਸਹਿਜਪ੍ਰੀਤ ਅਤੇ ਬਰੈਂਪਟਨ ਦੇ ਇੱਕੀ ਸਾਲਾ ਗੁਰਕਰਨ ਸਿੰਘ ਜਨਤਕ ਸ਼ਰਾਰਤ ਦਾ ਉਹਨਾਂ ਉੱਤੇ ਦੋਸ਼ ਲੱਗਾ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ ਅਤੇ ਪੀਸ ਅਧਿਕਾਰੀ ਨੂੰ ਰੋਕਣ ਦੇ ਦੋਸ਼ ਲਗਾਏ ਗਏ ਹਨ। ਬਰੈਂਪਟਨ ਦੇ ਬਾਈ ਸਾਲਾ ਆਕਰਨ ਅਕਾਰਨ ਸਿੰਘ, ਕੈਲੇਡਨ ਦੇ ਇੱਕੀ ਸਾਲਾ ਲਕਸ਼ਾ ਸ਼ਰਮਾ ਅਤੇ ਇੱਕ ਦੋਸ਼ੀ ਇਹਨਾਂ ਦੇ ਵਿੱਚ ਜਿਹੜਾ ਹੈ ਉਹ ਸਤਾਰਾਂ ਸਾਲ ਦੀ ਉਮਰ ਦਾ, ਉਹ ਅਠਾਰਾਂ ਸਾਲ ਤੋਂ ਘੱਟ ਹੈ, ਇਸ ਕਰਕੇ ਪੁਲਿਸ ਨੇ ਉਹਦਾ ਨਾਮ ਨਹੀਂ ਨਸ਼ਰ ਕੀਤਾ। ਪਰ ਇਹਨਾਂ ਸਾਰਿਆਂ ਉੱਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ ਦੇ ਦੋਸ਼ ਲੱਗੇ ਹਨ। ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਇੱਕ ਆਮ ਪ੍ਰਬੰਧ ਦੇ ਕਾਰਨ ਸਤਾਰਾਂ ਸਾਲਾ ਜਿਹੜਾ ਸਤਾਰਾਂ ਸਾਲਾਂ ਦਾ ਸ਼ੱਕੀ ਉਹਦੀ ਜਾਨ ਜਿਹੜੀ ਹੈ ਪਛਾਣ ਜਾਰੀ ਨਹੀਂ ਕੀਤੀ, ਪਰ ਇਸ ਘਟਨਾ ਤੋਂ ਘੱਟੋ ਘੱਟ ਤੀਜੀ ਜਾਲੀ ਕਾਰ ਜੈਕਿੰਗ ਜਿਸ ਕਾਰਨ ਇਸ ਸਾਲ ਬਰੈਂਪਟਨ ਅਤੇ ਕੈਲੇਡਨ ਖੇਤਰ ਵਿੱਚ ਧੋਖਾਧੜੀ ਦੇ ਦੋਸ਼ ਲੱਗੇ ਹਨ। ਪੁਲਿਸ ਨੇ ਕਿਹਾ ਕਿ ਪਿਛਲੀਆਂ ਦੋਵੇਂ ਘਟਨਾਵਾਂ ਜਨਵਰੀ ਵਿੱਚ ਵਾਪਰੀਆਂ ਸਨ ਅਤੇ ਜਿਹੜਾ ਹੈਗਾ ਆ, ਇਹ ਸਾਰਾ ਕੁਝ ਇਹ ਆਪਣੇ ਆਪ ਵਿੱਚ ਇੱਕ ਧਿਆਨ ਮੰਗਦਾ ਆ ਕਿ ਇਹ ਯੂਥ ਕਰ ਕੀ ਰਿਹਾ। ਦੇਖੋ, ਆਪ ਹੀ ਇਹ ਚੋਰ ਬਣ ਜਾਂਦੇ ਹਨ, ਆਪ ਹੀ ਬਾਅਦ ਚ ਪੁਲਿਸ ਨੂੰ ਫੋਨ ਕਰਦੇ ਹਨ ਤੇ ਇਸ ਤਰੀਕੇ ਦੇ ਨਾਲ ਇਹ ਇਦਾਂ ਦੇ ਕੰਮ ਕਰਦੇ ਹਨ। ਦੇਖੋ, ਇਹ ਸ਼ਰਾਰਤਾਂ PUNJAB ਵਿੱਚ ਚੱਲ ਸਕਦੀਆਂ ਹਨ, ਇੰਡੀਆ ਵਿੱਚ ਚੱਲ ਸਕਦੀਆਂ ਹਨ, ਪਰ ਇੱਥੇ ਤੁਸੀਂ ਅਮਰੀਕਾ ਕੈਨੇਡਾ ਦੇ ਵਿੱਚ ਰਹਿੰਦੇ ਆ ਭਾਈ, ਇੱਥੋਂ ਦੇ ਕਾਨੂੰਨ ਬੜੇ ਸਖਤ ਹੈ। ਤੁਸੀਂ ਭਾਵੇਂ ਇਹ ਚੀਜ਼ਾਂ ਮਜ਼ਾਕ ਵਿੱਚ ਕੀਤੀਆਂ ਹੋਣਗੀਆਂ ਜਾਂ ਲਾਲਚ ਵਿੱਚ ਕੀਤੀਆਂ ਹੋਣਗੀਆਂ, ਪਰ ਇਹ ਤੁਹਾਡੇ ਤੇ ਬਹੁਤ ਵੱਡੀਆਂ ਮਹਿੰਗੀਆਂ ਪੈ ਸਕਦੀਆਂ। ਤੁਹਾਨੂੰ ਪਤਾ ਹੋਣਾ ਕਿ ਤੁਹਾਡੀ ਤੁਹਾਡੇ ਗੁਆਂਢੀ ਕੰਟਰੀ ਦੇ ਵਿੱਚ, ਅਮਰੀਕਾ ਦੇ ਵਿੱਚ ਕਿੱਦਾਂ ਦੇ ਸਖਤ ਕਾਨੂੰਨ ਹੋ ਗਏ ਆ, ਤੇ ਕੈਨੇਡਾ ਕੋਈ ਦੂਰ ਨਹੀਂ ਹੈ, ਨਾਲ ਕੰਧ ਹੀ ਹੈ, ਹੈਂ ਇਹ ਬਾਰਡਰ ਜਿਹੜਾ ਕੋਈ ਬਹੁਤ ਵੱਡਾ ਤਾਂ ਹੈ ਨਹੀਂ। ਸੋ ਜਿਹੋ ਜਿਹੇ ਕਾਨੂੰਨ ਇੱਧਰ ਹੋ ਰਹੇ ਨੇ, ਉਹੋ ਜਿਹੇ ਕਾਨੂੰਨ ਉੱਧਰ ਵੀ ਹੋਣੇ ਆ। ਫਿਰ ਕਹਿੰਦੇ ਆ ਕਿ ਕਾਨੂੰਨ ਸਖਤ ਹੋ ਗਏ ਆ। ਕਾਨੂੰਨ ਸਖਤ ਤਾਂ ਆਪੇ ਹੋਣੇ ਭਾਈ, ਜਦੋਂ ਤੁਸੀਂ ਗਲਤੀਆਂ ਕਰਦੇ ਆ, ਤੁਸੀਂ ਇਦਾਂ ਦੇ ਸੀਨ ਕ੍ਰੀਏਟ ਕਰਦੇ ਆ, ਤਾਂ ਫਿਰ ਦੂਜੇ ਲੋਕਾਂ ਵਾਸਤੇ ਤੇ ਫਿਰ ਸਖਤਾਈਆਂ ਹੋਣੀਆਂ ਨਾ। ਜਦੋਂ ਤੁਸੀਂ ਪੁੱਠੇ ਕੰਮ ਕਰੋਗੇ, ਤੁਸੀਂ ਜਾਣ ਬੁੱਝ ਕੇ ਅਹ ਜਿਹੜਾ ਬੋਕ ਦੇ ਸਿੰਗਾਂ ਨੂੰ ਹੱਥ ਪਾਓਗੇ, ਤਾਂ ਫਿਰ ਕਾਨੂੰਨ ਤਾਂ ਸਖਤ ਹੋਏਗਾ। ਜੇ ਕਾਨੂੰਨ ਸਖਤ ਹੋਏਗਾ, ਫਿਰ ਇੱਕ ਵਾਸਤੇ ਤਾਂ ਹੋਣਾ ਨਹੀਂ, ਫਿਰ ਤਾਂ ਸਾਰਿਆਂ ਨੂੰ ਭੁਗਤਣਾ ਪੈਣਾ। ਫਿਰ ਕਹਿੰਦੇ ਨੇ ਨਾ, ਕਰੇ ਕੋਈ ਤੇ ਭਰੇ ਕੋਈ। ਬਈ ਸਾਰੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਤੁਸੀਂ ਕੈਨੇਡਾ ਵਿੱਚ ਆਇਓ ਬਾਈ ਜੀ, ਤੁਹਾਨੂੰ ਭੱਲ ਨਹੀਂ ਪਚਦੀ ਕੀ ਤੁਸੀਂ ਸਮਝਦੇ ਨਹੀਂ ਕਿ ਵੀ ਇੱਥੋਂ ਦੇ ਕਾਨੂੰਨ ਜਿਹੜੇ ਆ ਇੰਡੀਆ ਵਰਗੇ ਨਹੀਂ? ਕਿਉਂਕਿ ਤੁਸੀਂ ਕਾਨੂੰਨ ਨੂੰ ਹੱਥ ਵਿੱਚ ਲੈ ਰਹੇ ਆ। ਇੱਥੇ ਕਾਨੂੰਨ ਹੱਥ ਵਿੱਚ ਲੈਣਾ ਬਹੁਤ ਵੱਡਾ ਕ੍ਰਾਈਮ ਹੈ, ਬਹੁਤ ਵੱਡਾ ਕ੍ਰਾਈਮ ਹੈ। ਇਹ ਨਹੀਂ ਹੈਗਾ ਕਿ ਇੰਡੀਆ ਵਿੱਚ ਤੁਸੀਂ ਕਾਨੂੰਨ ਨੂੰ ਹੱਥ ਵਿੱਚ ਲੈ ਲਿਆ, ਤੁਸੀਂ ਉੱਥੇ ਪੁਲਿਸ ਨੂੰ ਰਿਸ਼ਵਤ ਦੇਤੀ ਜਾਂ ਹੋਰ ਕਿਸੇ ਤਰੀਕੇ ਨਾਲ ਸਿਫਾਰਸ਼ ਪਾ ਕੇ ਤਾਂ ਉੱਥੋਂ ਨਿਕਲਦੇ ਬਣੇ, ਰਫੂ ਚੱਕਰ ਹੋ ਗਏ। ਨਹੀਂ ਬਾਈ ਜੀ, ਇੱਥੇ ਨਹੀਂ। ਇੱਥੇ ਜਦੋਂ ਇੱਕ ਵਾਰੀ ਤੁਹਾਡੇ ਤੇ ਕੇਸ ਪੈ ਜਾਂਦਾ, ਤੁਹਾਡੀ ਅਰੈਸਟ ਹੋ ਜਾਂਦੀ ਹੈ, ਉਹ ਫਿਰ ਤੁਹਾਡੇ ਇੱਕ ਕ੍ਰੈਡਿਟ ਹਿਸਟਰੀ ਹੁੰਦੀ ਹੈ। ਇੱਥੇ ਬੰਦਾ ਜਿਹੜਾ ਆ ਸਾਰੀ ਉਮਰ ਜਿੰਨਾ ਮਰਜ਼ੀ ਕੰਮ ਕਰੀ ਜਾਵੇ, ਪਰ ਜੇ ਤੁਹਾਡੀ ਕ੍ਰੈਡਿਟ ਹਿਸਟਰੀ ਸਹੀ ਨਹੀਂ ਹੈਗੀ, ਨਾ ਤੁਸੀਂ ਅਪਾਰਟਮੈਂਟ ਰੈਂਟ ਕਰ ਸਕਦੇ ਆ, ਨਾ ਤੁਸੀਂ ਗੱਡੀ ਲੈ ਸਕਦੇ ਆ, ਨਾ ਘਰ ਲੈ ਸਕਦੇ ਆ। ਇੱਥੋਂ ਤੱਕ ਕਿ ਤੁਸੀਂ ਫੋਨ ਵੀ ਇੱਕ ਖਰੀਦਣਾ ਹੋਵੇ ਨਾ, ਉਹਦੇ ਵਾਸਤੇ ਵੀ ਤੁਹਾਡੀ ਸੋਸ਼ਲ ਸਿਕਿਉਰਿਟੀ ਮੰਗਦੇ ਆ। ਜੇ ਤੁਹਾਡਾ ਕ੍ਰੈਡਿਟ ਨਹੀਂ ਸਹੀ ਹੈ ਤਾਂ ਤੁਹਾਨੂੰ ਹੱਥ ਜੋੜ ਦਿੰਦੇ, ਨਹੀਂ ਬਾਈ ਜੀ ਸੌਰੀ, ਤੁਹਾਨੂੰ ਤਾਂ ਨਹੀਂ ਦੇ ਸਕਦੇ। ਫਿਰ ਤੁਸੀਂ ਕੈਸ਼ ਚੀਜ਼ ਦੇ ਕੇ ਹੀ ਚੀਜ਼ ਲੈ ਸਕਦੇ ਆ, ਤੁਸੀਂ ਲੋਨ ਤੇ ਕੋਈ ਚੀਜ਼ ਲੈ ਨਹੀਂ ਸਕਦੇ। ਸੋ ਇਦਾਂ ਦੇ ਕੰਮ ਜਿਹੜੇ ਆ ਨਹੀਂ ਕਰਨੇ ਚਾਹੀਦੇ। ਇਹ ਬੱਚਿਆਂ ਵਾਲੀਆਂ ਹਰਕਤਾਂ ਜਿਹੜੀਆਂ, ਇਹ ਤੁਹਾਨੂੰ ਬਹੁਤ ਵੱਡੇ ਪੱਧਰ ਤੇ ਅੱਗੇ ਜਾ ਕੇ ਤੰਗ ਕਰ ਸਕਦੀਆਂ, ਜਦੋਂ ਤੁਹਾਨੂੰ ਗ੍ਰੀਨ ਕਾਰਡ ਮਿਲਣੇ ਆ ਜਾਂ ਤੁਹਾਡੇ ਅੱਗੇ ਜਾ ਕੇ ਹੋਰ ਜਿਹੜੇ ਇਮੀਗ੍ਰੇਸ਼ਨ ਦੇ ਡਾਕੂਮੈਂਟਸ ਜਿਹੜੇ ਬਣਨੇ ਆ। ਸੋ ਇਹ ਤੁਹਾਡਾ ਜਿਹੜਾ ਇਹ ਪੂਰੇ ਦਾ ਪੂਰਾ ਜਿਹੜਾ ਤੁਹਾਡਾ ਹਿਸਟਰੀ ਹੈ, ਉਹ ਖਰਾਬ ਕਰ ਸਕਦਾ। ਇਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਦਿੱਕਤਾਂ ਹੋ ਸਕਦੀਆਂ, ਤੁਹਾਡੇ ਮਾਂ-ਬਾਪ ਵਾਸਤੇ, ਤੁਹਾਡੇ ਆਉਣ ਵਾਲੇ ਭਵਿੱਖ ਵਾਸਤੇ ਇਹ ਬਹੁਤ ਮਾੜੀ ਗੱਲ ਹੈ। ਜਿਹੜੇ ਲੋਕ ਵੀ Punjab ਵਿੱਚ ਬੈਠੇ ਆ, ਇੰਡੀਆ 'ਚ ਬੈਠੇ ਆ, ਬਾਈ ਜੀ ਆਪਣੇ ਬੱਚਿਆਂ ਨੂੰ ਸਮਝਾਇਆ ਕਰੋ, ਦੱਸਿਆ ਕਰੋ, ਇਹ ਕੇਵਲ ਤੇ ਕੇਵਲ ਇਹ ਨਹੀਂ ਇੱਥੇ ਪੜ੍ਹਾਈ ਕਰਨ ਆਏ ਆ ਜਾਂ ਡਾਲਰ ਕਮਾਉਣ ਆਏ ਆ। ਇਹਨਾਂ ਨੂੰ ਨਾਲ ਦੀ ਨਾਲ ਇਹ ਵੀ ਪੁੱਛਿਆ ਕਰੋ ਕਿੱਥੇ ਜਾਂਦੇ ਆ, ਕੀ ਕਰਦੇ ਆ, ਕੀ ਕਮਾਉਂਦੇ ਆ, ਕਿਹੋ ਜਿਹੇ ਬੰਦਿਆਂ ਦੇ ਨਾਲ ਇਹਨਾਂ ਦੀ ਉੱਠਣੀ ਬਹਿਣੀ ਹੈ, ਸਾਰਾ ਕੁਝ ਪੁੱਛਿਆ ਕਰੋ। ਕਿਉਂਕਿ ਜਦੋਂ ਬੱਚੇ ਗਲਤ ਪਾਸੇ ਲੱਗ ਜਾਂਦੇ ਆ ਫਿਰ ਉਹਨਾਂ ਨੂੰ ਮੋੜ ਕੇ ਲਿਆਉਣਾ ਬੜਾ ਔਖਾ ਹੈ। ਕਿਉਂਕਿ ਇੱਥੇ ਆਮ ਤੁਸੀਂ ਦੇਖੋ ਪੰਜਾਬੀ ਜਾਂ ਭਾਰਤੀ ਲੋਕਾਂ ਦੇ ਨਾਲ ਜੇਲ੍ਹਾਂ ਭਰੀਆਂ ਪਈਆਂ ਨੇ, ਇੱਥੇ ਵੀ ਇੱਥੇ ਵੀ ਲੋਕ ਜਿਹੜੇ ਆ ਜੇਲ੍ਹਾਂ ਵਿੱਚ ਬੈਠੇ ਆ ਇਸੇ ਕਰਕੇ, ਕਿਉਂਕਿ ਇਹ ਕਿਸੇ ਦੇ ਪਿੱਛੇ ਲੱਗ ਕੇ ਕ੍ਰਾਈਮ ਤਾਂ ਕਰ ਲੈਂਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਇੱਥੇ ਭੁਗਤਣਾ ਵੀ ਪੈਂਦਾ ਹੈ, ਇੱਥੋਂ ਬਾਅਦ ਵਿੱਚ ਡਿਪੋਰਟ ਵੀ ਹੋਣਾ ਪੈਂਦਾ। ਸੋ ਇਹ ਕ੍ਰਾਈਮ ਜਿਹੜੇ ਆ ਇਹ ਚੰਗੇ ਨਹੀਂ ਹੈ। ਲੋਕਾਂ ਨੂੰ ਸਮਝਣਾ ਚਾਹੀਦਾ ਹੈ, ਇਹਨਾਂ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਸਮਝਣਾ ਚਾਹੀਦਾ ਕਿ ਜੇ ਇਸ ਕੰਟਰੀ ਨੇ ਪ੍ਰਿਵਿਲੇਜ ਦਿੱਤੀਆਂ, ਤੁਹਾਨੂੰ ਇੱਥੇ ਰਹਿਣ ਨੂੰ ਜਗ੍ਹਾ ਦਿੱਤੀ ਹੈ, ਤੁਸੀਂ ਇਸ ਦੇ ਕਾਨੂੰਨ ਦੀ ਵੀ ਪਾਲਣਾ ਜ਼ਰੂਰ ਕਰੋ।
ਬਿਲਕੁਲ ਜੀ, ਔਰ ਜਦੋਂ ਅਸੀਂ ਵਿਦੇਸ਼ਾਂ ਦੇ ਵਿੱਚ ਆਏ ਹਾਂ, ਆਪਣੇ ਮਾਂ-ਬਾਪ ਦਾ, ਆਪਣੇ ਪਰਿਵਾਰ ਦਾ ਨਾਮ ਉੱਚਾ ਕਰਨਾ ਹੈਗਾ, ਮਿਹਨਤ ਕਰ ਲਓ ਭਾਈ, ਇੱਥੇ ਤਾਂ ਓਪਰਚੁਨਿਟੀਆਂ ਹੈਗੀਆਂ ਨੇ। ਤੁਸੀਂ ਤਾਂ ਕਹਿੰਦੇ ਹੋ ਵੀ Punjab ਦੇ ਵਿੱਚ ਜਾਂ ਭਾਰਤ ਦੇ ਵਿੱਚ ਸਾਨੂੰ ਨੌਕਰੀ ਨਹੀਂ ਮਿਲਦੀ, ਸਾਡੇ ਲਈ ਕੰਮ ਕਰਨ ਦੀਆਂ ਓਪਰਚੁਨਿਟੀਆਂ ਨਹੀਂ ਹੈਗੀਆਂ, ਤੇ ਇੱਥੇ ਤਾਂ ਓਪਰਚੁਨਿਟੀਆਂ ਹੈਗੀਆਂ ਨੇ। ਕਮਾਓ, ਮਿਹਨਤ ਕਰੋ, ਰੱਜ ਕੇ ਡਾਲਰ ਕਮਾਓ, ਆਪਣੇ ਪਰਿਵਾਰ ਦਾ ਆਪਣਾ ਨਾਮ ਵੀ ਉੱਚਾ ਕਰੋ, ਪਰਿਵਾਰ ਦਾ ਵੀ ਕਰੋ, ਤੇ ਨਾਲ ਤੁਹਾਡੀ ਕਮਿਊਨਿਟੀ ਦਾ ਤੇ ਆਪਣੇ ਆਪ ਉੱਚਾ ਹੋ ਜਾਣਾ ਹੈ। ਫਿਰ ਕਿਉਂ ਇਹੋ ਜਿਹੀਆਂ ਹਰਕਤਾਂ ਕਰਕੇ ਜਿਹੜਾ ਕਮਿਊਨਿਟੀ ਦਾ ਨਾਮ ਨੀਵਾਂ ਕਰਦੇ ਹੁੰਦੇ ਹੋ?